Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਨਾਲ ਨਾਤਾ ਰੱਖਣ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ। ਦੇਸ਼ ਦੁਨੀਆ ਦੀਆਂ ਬਹੁਤ ਸਾਰੀਆਂ ਖਬਰਾਂ, ਪਰ ਸਭ ਤੋਂ ਪਹਿਲਾਂ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਦੇ ਬਾਰੇ ਗੱਲ ਕਰਨੀ ਬਣਦੀ ਆ। ਹਾਲਾਂਕਿ ਦਿੱਲੀ ਚੋਣਾਂ ਦੇ ਬਾਰੇ ਹਾਲੇ ਤੱਕ ਰਸਮੀ ਤੌਰ ਦੇ ਉੱਤੇ ਚੋਣ ਕਮਿਸ਼ਨ ਦੇ ਵੱਲੋਂ ਐਲਾਨ ਨਹੀਂ ਕੀਤਾ ਗਿਆ, ਪਰ ਕਿਉਂਕਿ ਫਰਵਰੀ ਦੇ ਅੱਧ ਦੇ ਵਿੱਚ, ਇਸੇ ਵਰੇ ਦੇ ਅਗਲੇ ਮਹੀਨੇ ਫਰਵਰੀ ਦੇ ਅੱਧ ਦੇ ਵਿੱਚ ਦਿੱਲੀ ਵਿਧਾਨ ਸਭਾ ਚੋਣਾਂ ਦੀ ਟਰਮ ਖਤਮ ਹੋ ਜਾਣੀ ਆ ਤੇ ਉਸ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਚੋਣਾਂ ਕਿਸੇ ਵੀ ਵੇਲੇ ਹੋ ਸਕਦੀਆਂ, ਐਲਾਨੀਆਂ ਜਾ ਸਕਦੀਆਂ। ਇਸ ਕਰਕੇ ਜੋ ਸ਼ਬਦਾਂ ਦੀ ਮਰਿਆਦਾ ਨੂੰ ਭੁੱਲ ਕੇ ਜੋ ਇੱਕ ਦੂਜੇ ਦੇ ਉੱਤੇ ਇਤਰਾਜ਼ਯੋਗ ਟਿੱਪਣੀਆਂ ਕਰਨੀਆਂ, ਜੋ ਗੰਦੀਆਂ ਮੰਦੀਆਂ ਗੱਲਾਂ ਤੇ ਨਿੱਜੀ ਹਮਲੇ ਕਰਨੇ, ਦਿੱਲੀ ਦੀ ਰਾਜਧਾਨੀ ਦੀ, ਜਿਹਨੂੰ ਅਸੀਂ ਪੜ੍ਹੇ ਲਿਖੇ ਲੋਕਾਂ ਦਾ ਖੇਤਰ ਕਹਿੰਦੇ ਆ, ਉੱਥੇ ਸ਼ੁਰੂਆਤ ਕੀਤੀ ਗਈ ਆ, ਉਹਦੇ ਉੱਤੇ ਸੱਚੀ ਮੁੱਚੀ ਸ਼ਰਮ ਆਉਂਦੀ ਆ, ਰਾਜਨੀਤਿਕ ਲੋਕਾਂ ਨੂੰ ਭਾਵੇਂ ਨਹੀਂ ਆਉਂਦੀ। ਦਿੱਲੀ ਦੇ ਵਿੱਚ ਇਸ ਵੇਲੇ ਬੀਜੇਪੀ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਤੇ ਕਾਂਗਰਸ ਦੇ ਵੱਲੋਂ ਆਪਦੇ ਉਮੀਦਵਾਰ ਐਲਾਨੇ ਜਾ ਰਹੇ ਆ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੇ 70 ਦੇ 70 ਉਮੀਦਵਾਰ ਐਲਾਨ ਦਿੱਤੇ ਆ, ਬੀਜੇਪੀ ਨੇ ਆਪਦਾ ਪਹਿਲਾ ਪੂਰ ਐਲਾਨਿਆ ਤੇ ਕਾਂਗਰਸ ਦੇ ਹਾਲੇ ਕਈ ਉਮੀਦਵਾਰ ਬਾਕੀ ਆ। ਤਿੰਨੇ ਪਾਰਟੀਆਂ 'ਚ ਮੁਕਾਬਲਾ, ਪਰ ਰਮੇਸ਼ ਬਿਦੂੜੀ ਤੇ ਆਤਿਸ਼ੀ ਦੋਵਾਂ ਦਾ ਮੁਕਾਬਲਾ ਕਾਲਕਾ ਜੀ ਵਿਧਾਨ ਸਭਾ ਸੀਟ ਦੇ ਉੱਤੇ ਜਿਹੜਾ ਹੋਣਾ, ਤੇ ਉਹਦੇ ਸੰਦਰਭ ਦੇ ਵਿੱਚ ਰਮੇਸ਼ ਬਿਦੂੜੀ ਦੇ ਵੱਲੋਂ, ਬੀਜੇਪੀ ਦੇ ਉਮੀਦਵਾਰ ਦੇ ਵੱਲੋਂ ਜੋ ਲੀਹੋਂ ਲੱਥੀਆਂ ਗੱਲਾਂ ਕੀਤੀਆਂ ਜਾ ਰਹੀਆਂ, ਉਹਦੇ ਉੱਤੇ ਸੱਚੀ ਮੁੱਚੀ ਹੈਰਾਨੀ ਹੁੰਦੀ ਹੈ। ਰਮੇਸ਼ ਬਿਦੂੜੀ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਆਤਿਸ਼ੀ ਪਹਿਲਾਂ ਮਰਲੇਗਾ ਹੁੰਦੀ ਸੀ ਤੇ ਇਹ ਹੁਣ ਸਿੰਘ ਬਣ ਗਈ ਹੈ, ਇਹਨੇ ਆਪਣਾ ਬਾਪ ਬਦਲ ਲਿਆ। ਯਾਨੀ ਕਿ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਮਰਲੇਨਾ, ਜੋ ਕਿ ਉਹਦੀ ਨਿੱਜੀ ਮਰਜ਼ੀ ਆ, ਉਹਨੇ ਸਿੰਘ ਪਿੱਛੇ ਲਾਇਆ ਜਾਂ ਕੁਝ ਹੋਰ ਸ਼ਬਦ ਲਾਵੇ, ਪਰ ਉਹਦੇ ਉੱਤੇ ਇੱਕ ਇਤਰਾਜ਼ਯੋਗ ਟਿੱਪਣੀ ਕੀਤੀ ਗਈ ਹੈ ਸੂਬੇ ਦੀ ਮੁੱਖ ਮੰਤਰੀ ਦੇ ਉੱਤੇ, ਜਿਹਦੇ ਕਰਕੇ ਆਤਿਸ਼ੀ ਪਤਾ ਲੱਗਾ ਜੀ ਕਿ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਰੋ ਪਈ। ਉਹਨੇ ਇਹ ਗੱਲ ਕਹੀ ਹੈ ਕਿ ਰਾਜਨੀਤੀ ਦਾ ਪੱਧਰ ਇਸ ਕਦਰ ਗਰਕ ਜਾਊਗਾ, ਡਿੱਗ ਪਊਗਾ, ਮੈਨੂੰ ਇਸ ਗੱਲ ਦੀ ਆਸ ਨਹੀਂ ਸੀ। ਰੋਂਦੀ ਹੋਈ ਨੇ ਉਹਨੇ ਅਥਰੂ ਪੂੰਝੇ। ਤੇ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਕੀ ਆਤਿਸ਼ੀ ਦੇ ਅਥਰੂ ਬੀਜੇਪੀ ਨੂੰ ਸੰਨ ਲਾਉਣਗੇ? ਜਿਵੇਂ ਤੁਹਾਨੂੰ ਚੇਤੇ ਹੋਣਾ ਕਿ ਕਿਸਾਨ ਅੰਦੋਲਨ ਦੇ ਮੌਕੇ ਜਿਹੜੇ ਟਿਕੈਤ ਹੋਰੀ ਨੇ, ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਅਥਰੂ ਡਿੱਗੇ ਸੀ ਤੇ ਕਿਸਾਨ ਅੰਦੋਲਨ ਦੇ ਵਿੱਚ ਇੱਕ ਨਵੀਂ ਜਾਨ ਪਈ ਸੀ। ਕਿ ਆਤਿਸ਼ੀ ਦੇ ਅਥਰੂ ਆ ਜਿਹੜੇ ਸਿਆਸੀ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਕੋਈ ਲਾਭ ਦੇਣਗੇ? ਸਵਾਲਾਂ ਦਾ ਸਵਾਲ ਇਹ ਆ। ਦੂਜੀ ਗੱਲ ਇਹ ਕਿ ਰਮੇਸ਼ ਬਦੂੜੀ ਮੂੰਹ ਫੱਟ ਇਨਸਾਨ ਆ, ਉਹਦੇ ਵੱਲੋਂ 2 ਦਿਨ ਪਹਿਲਾਂ ਇਹ ਗੱਲ ਕਹੀ ਗਈ ਸੀ ਕਿ ਮੈਂ ਇੱਥੋਂ ਦੀਆਂ ਸੜਕਾਂ, ਕਾਲਕਾ ਜੀ ਦੀਆਂ ਸੜਕਾਂ ਨੇ ਜਿਹੜੀਆਂ, ਉਹ ਇੰਨੀਆਂ ਮਖਮਲੀ ਬਣਾ ਦੇਵਾਂਗਾ ਜਿਵੇਂ ਕਿ ਪ੍ਰਿਯੰਕਾ ਗਾਂਧੀ ਦੀਆਂ ਗੱਲਾਂ ਹੁੰਦੀਆਂ। ਜਦੋਂ ਕਾਂਗਰਸ ਦੇ ਵੱਲੋਂ ਇਸ ਗੱਲ ਦੇ ਉੱਤੇ ਇਤਰਾਜ਼ ਪ੍ਰਗਟਾਇਆ ਗਿਆ, ਉਹਨੇ ਕਿਹਾ ਜੀ ਕਿ ਮੇਰੇ ਕਹਿਣ ਦਾ ਸੰਦਰਭ ਇਹ ਨਹੀਂ ਸੀ, ਮੇਰੇ ਕਹਿਣ ਦਾ ਮਤਲਬ ਹੋਰ ਸੀ। ਜੇ ਕਿਸੇ ਵੇਲੇ ਲਾਲੂ ਪ੍ਰਸਾਦ ਯਾਦਵ ਹੇਮਾ ਮਾਲਿਨੀ ਦੀਆਂ ਗੱਲਾਂ ਦੇ ਬਾਰੇ ਗੱਲ ਕਰ ਸਕਦਾ ਕਿ ਸੜਕਾਂ ਇਹੋ ਜਿਹੀਆਂ ਬਣਾ ਦਿਆਂਗੇ ਜਿਵੇਂ ਹੇਮਾ ਮਾਲਿਨੀ ਦੀਆਂ ਗੱਲਾਂ, ਤੇ ਫਿਰ ਮੇਰੇ ਕਹਿਣ ਦੇ ਉੱਤੇ ਇਤਰਾਜ਼ ਕਿਉਂ ਆ ਤੇ ਕਾਂਗਰਸ ਨੂੰ ਇਸ ਗੱਲ ਦੇ ਉੱਤੇ ਇਤਰਾਜ਼ ਕਿਹੜੀ ਗੱਲ ਦਾ? ਪਰ ਜਦੋਂ ਇਤਰਾਜ਼ ਵੱਧਦਾ ਵੇਖਿਆ ਤਾਂ ਰਮੇਸ਼ ਬਦੂੜੀ ਦੇ ਵੱਲੋਂ ਮਾਫੀ ਮੰਗ ਲਈ ਗਈ ਆ। ਉਹਨੇ ਕਿਹਾ ਜੀ ਕਿ ਮੈਂ ਆਪਣੇ ਸ਼ਬਦ ਵਾਪਸ ਲੈਣਾ। ਮਤਲਬ ਕਹਿਣ ਦਾ ਇਹ ਆ ਕਿ ਨਿੱਜੀ ਟਿੱਪਣੀਆਂ, ਗੰਦੀਆਂ ਮੰਦੀਆਂ ਗੱਲਾਂ ਤੇ ਔਰਤ ਦੇ ਸਨਮਾਨ ਨੂੰ ਭੁੱਲ ਕੇ ਕੀਤੀਆਂ ਜਾਂਦੀਆਂ ਟਿੱਪਣੀਆਂ ਇਸ ਵੇਲੇ ਦਿੱਲੀ ਦੀ ਰਾਜਨੀਤੀ ਦੇ ਵਿੱਚ ਅੱਗੇ ਤੋਂ ਅੱਗੇ ਵਧ ਰਹੀਆਂ। ਉਸ ਤੋਂ ਅਗਲੀ ਗੱਲ ਇਹ ਜੀ ਕਿ ਲੰਘੇ ਕੱਲ ਮੁਕਤਸਰ ਸਾਹਿਬ ਦੇ ਇੱਕ ਖੇਤਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਕੱਠ ਨੂੰ ਸੰਬੋਧਨ ਕੀਤਾ ਗਿਆ। ਸੁਖਬੀਰ ਸਿੰਘ ਬਾਦਲ ਨੇ ਗੱਲ ਕਹੀ ਹੈ ਕਿ ਅਕਾਲ ਤਖਤ ਸਾਹਿਬ ਸਾਡੇ ਲਈ ਸਰਵੋਤਮ ਆ, ਸੁਪਰੀਮ ਆ, ਤੇ ਮੈਂ ਉੱਥੇ ਜਾ ਕੇ ਸਾਰੀਆਂ ਗੱਲਾਂ ਜਿਹੜੀਆਂ ਨਹੀਂ ਵੀ ਹੋਈਆਂ ਜਾਂ ਹੋਈਆਂ, ਉਹ ਸਾਰੀਆਂ ਦੀਆਂ ਸਾਰੀਆਂ ਆਪਣੀ ਝੋਲੀ ਦੇ ਵਿੱਚ ਪਵਾ ਲਈਆਂ, ਕਿਉਂਕਿ ਅਸੀਂ ਇਸ ਵਿਵਾਦ ਨੂੰ ਖਤਮ ਕਰਨਾ ਚਾਹੁੰਦੇ ਸਾਂ। ਉਹਨਾਂ ਨੇ ਗੱਲ ਕਹੀ ਹੈ ਕਿ ਜਦੋਂ ਗੁਰੂ ਦੇ ਦਰ ਦੇ ਉੱਤੇ ਪਹੁੰਚ ਗਏ ਆ ਤੇ ਸ਼ਰੀਕ ਜਿਹੜੇ ਆ ਉਹ ਸਾਨੂੰ ਖਤਮ ਕਰਨਾ ਚਾਹੁੰਦੇ ਆ, ਤੇ ਉਹਨਾਂ ਦੇ ਵੱਲੋਂ ਇਹ ਮੁੱਦਾ ਜਾਣਬੁੱਝ ਕੇ ਖੜਾ ਕੀਤਾ ਗਿਆ ਸੀ, ਤਾਂ ਮੈਂ ਸੋਚਿਆ ਜੀ ਕਿ ਸਾਰੀਆਂ ਗੱਲਾਂ ਆਪਣੀ ਝੋਲੀ ਦੇ ਵਿੱਚ ਪਵਾ ਲੈਂਦੇ ਆ। ਅਸਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਧਿਰ ਦੇ ਵੱਲੋਂ ਇਸ ਵੇਲੇ ਇੱਕ ਵਾਰ ਫਿਰ ਤਿਆਰੀ ਕੀਤੀ ਜਾ ਰਹੀ ਹੈ ਪੈਰਾਂ ਸਿਰ ਖੜੇ ਹੋਣ ਦੀ। ਉਹਦਾ ਵੱਡਾ ਕਾਰਨ ਇਹ ਵੀ ਆ ਕਿ ਮਾਘੀ ਦੇ ਮੇਲੇ ਦੇ ਮੌਕੇ ਮੁਕਤਸਰ ਸਾਹਿਬ ਦੇ ਵਿੱਚ 14 ਜਨਵਰੀ ਨੂੰ ਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਤੇ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਇੱਕ ਨਵੀਂ ਸਿਆਸੀ ਧਿਰ ਦਾ ਗਠਨ ਕੀਤਾ ਜਾ ਰਿਹਾ ਮਾਘੀ ਦੇ ਮੇਲੇ ਦੇ ਮੌਕੇ ਦੇ ਉੱਤੇ ਹੀ। ਇਹਦਾ ਨਾਂ ਹੈ ਜੀ ਅਕਾਲੀ ਦਲ ਅਨੰਦਪੁਰ ਸਾਹਿਬ। ਅਕਾਲੀ ਦਲ ਅਨੰਦਪੁਰ ਸਾਹਿਬ ਨਾਂ ਦੀ ਇੱਕ ਨਵੀਂ ਪਾਰਟੀ ਦਾ ਗਠਨ ਹੋ ਰਿਹਾ। ਸੋ ਇਹ ਪਾਰਟੀ ਜਿਹੜੀ ਉਹ ਪੰਥਕ ਵੋਟ ਨੂੰ ਕਿੰਨਾ ਕੁ ਤੋੜੂਗੀ, ਆਪਣੇ ਨਾਲ ਕਿੰਨਾ ਕੁ ਜੋੜੂਗੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੂਹਰੇ ਕਿੰਨੀ ਕੁ ਚੁਣੌਤੀ ਖੜੀ ਕਰੂਗੀ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਪਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹ ਇਹ ਚਾਹੁੰਦੇ ਜੀ ਕਿ ਇਸ ਪਾਰਟੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਇੱਕ ਵਾਰ ਪੈਰਾਂ ਸਿਰ ਇਕੱਠੇ ਹੋ ਜਾਈਏ ਤੇ ਲਾਮਬੰਦ ਹੋ ਜਾਈਏ। ਉਧਰ ਤਰਸੇਮ ਸਿੰਘ ਜਿਹੜੇ ਕਿ ਇਸ ਨਵੀਂ ਪਾਰਟੀ ਦੇ ਪ੍ਰਧਾਨ ਹੋਣਗੇ, ਅੰਮ੍ਰਿਤਪਾਲ ਸਿੰਘ ਦੇ ਪਿਤਾ, ਉਹ ਆਉਂਦੇ ਸਮੇਂ ਦੇ ਵਿੱਚ ਪੰਥਕ ਧਿਰਾਂ ਨੂੰ ਕਿੰਨਾ ਕੁ ਜੋੜਨ ਦੇ ਵਿੱਚ ਕਾਮਯਾਬ ਹੋਣਗੇ, ਕੀ ਆਜ਼ਾਦ ਤੌਰ ਦੇ ਉੱਤੇ ਜਿਹੜਾ ਉਹਨਾਂ ਦਾ ਪੁੱਤ ਖਡੂਰ ਸਾਹਿਬ ਤੋਂ ਜਿੱਤਿਆ ਤੇ ਨਵੀਂ ਸਿਆਸੀ ਧਿਰ ਬਣਾਉਣ ਤੋਂ ਬਾਅਦ ਇਹਨੂੰ Punjab ਦੇ ਲੋਕ ਮੁਹੱਬਤ ਦੇਣਗੇ, ਇਹ ਸਮਾਂ ਬਿਆਨ ਕਰੂਗਾ। ਪਰ ਸਰਬਜੀਤ ਸਿੰਘ ਖਾਲਸਾ ਜਿਹੜੇ ਕਿ ਮੈਂਬਰ ਪਾਰਲੀਮੈਂਟ ਨੇ ਫਰੀਦਕੋਟ ਤੋਂ, ਉਹਨਾਂ ਦੇ ਵੱਲੋਂ ਹਾਲੇ ਤੱਕ ਕੋਈ ਜ਼ਿਕਰਯੋਗ ਪ੍ਰਾਪਤੀ ਹਾਸਲ ਨਹੀਂ ਕੀਤੀ ਗਈ ਵੀ ਫਰੀਦਕੋਟ ਦੇ ਲੋਕਾਂ ਦੇ ਲਈ ਆਹ ਬਹੁਤ ਜ਼ਬਰਦਸਤ ਕੰਮ ਕੀਤਾ ਗਿਆ। ਹਾਲੇ ਤੱਕ ਉਹਨਾਂ ਦਾ ਪੈਂਡਾ ਵੀ ਠੰਡਾ ਮੱਠਾ ਚੱਲ ਰਿਹਾ। ਉਸ ਤੋਂ ਅਗਲੀ ਜੇਕਰ ਆਪਾਂ ਗੱਲ ਕਰੀਏ, ਲੰਘੇ ਕੱਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਇੱਕ ਮਹੱਤਵਪੂਰਨ ਬਿਆਨ ਦਿੱਤਾ ਗਿਆ। ਗਿਆਨੀ ਰਘਬੀਰ ਸਿੰਘ ਨੇ ਗੱਲ ਕਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜੋ 2 ਦਸੰਬਰ ਨੂੰ ਨਿਰਦੇਸ਼ ਜਾਰੀ ਕੀਤਾ ਗਿਆ ਸੀ ਅਸਤੀਫਿਆਂ ਦੇ ਸੰਦਰਭ ਦੇ ਵਿੱਚ, ਉਹਦਾ ਤੁਰੰਤ ਪਾਲਣ ਕਰਨਾ ਚਾਹੀਦਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਸਪ੍ਰੀਤ ਸਿੰਘ ਨੇ ਸਾਡੇ ਕੋਲੇ ਇਸ ਗੱਲ ਨੂੰ ਕਬੂਲ ਕੀਤਾ ਕਿ ਜੋ ਨਰੈਣ ਸਿੰਘ ਚੌੜਾ ਦੀ ਪੱਗ ਲਾਹੀ ਗਈ ਸੀ ਉਹ ਮੈਂ ਜਾਣਬੁੱਝ ਕੇ ਲਾਹੀ ਸੀ, ਅਸੀਂ ਜਾਣਬੁੱਝ ਕੇ ਲਾਹੀ ਸੀ। ਫਿਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਕਾਰਵਾਈ ਦੀ ਕੋਈ ਤੁਕ ਆ ਜਿਹੜੀ ਉਹ ਇਸ ਤਰੀਕੇ ਨਾਲ ਸ਼੍ਰੋਮਣੀ ਕਮੇਟੀ ਦੇ ਹਿੱਸੇ ਦੇ ਵਿੱਚ ਨਹੀਂ ਆਉਂਦੀ। ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਜੀ ਕਿ ਇਸ ਮਸਲੇ ਨੂੰ ਸ਼੍ਰੋਮਣੀ ਕਮੇਟੀ ਆਪਦੇ ਕੋਲੋਂ ਲੈ ਕੇ ਤੇ ਅਕਾਲ ਤਖਤ ਸਾਹਿਬ ਦੇ ਸਪੁਰਦ ਕਰੇ, ਕਿਉਂਕਿ ਤਖਤਾਂ ਦੇ ਜਥੇਦਾਰਾਂ ਦੇ ਉੱਤੇ ਕਾਰਵਾਈ ਦੀ ਗੱਲ, ਕਿਸੇ ਵੀ ਤਰ੍ਹਾਂ ਦੀ ਕਾਰਵਾਈ ਦੀ ਗੱਲ ਹੈ ਜਿਹੜੀ ਉਹ ਸਿਰਫ ਤੇ ਸਿਰਫ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਰ ਸਕਦੇ ਨੇ। ਸੋ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ, ਯਾਨੀ ਕਿ ਇਸ ਵੇਲੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਵਾਲਾ ਮੁੱਦਾ ਉੱਠ ਕੇ ਵੀ ਠੰਡਾ ਹੋ ਚੁੱਕਿਆ, ਤਾਂ ਜਿਸ ਤਰੀਕੇ ਦੇ ਨਾਲ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਨੇ, ਇਹਦੇ ਕਈ ਅਰਥ ਨਿਕਲਦੇ ਨੇ। ਇੱਕ ਪਾਸੇ ਨਵੀਂ ਪਾਰਟੀ ਬਣਨ ਜਾ ਰਹੀ ਹੈ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਮੈਂ ਸਾਰੀਆਂ ਗੱਲਾਂ, ਸਾਰੇ ਗੁਨਾਹ ਆਪਣੀ ਝੋਲੀ 'ਚ ਪਵਾ ਲਏ ਜਿਹੜੇ ਮੈਂ ਨਹੀਂ ਵੀ ਸੀ ਕੀਤੇ, ਤਾਂ ਜੋ ਇਹ ਵਿਵਾਦ ਖਤਮ ਹੋਵੇ ਤੇ Punjabi ਤੇ ਸਿੱਖ ਭਾਈਚਾਰਾ ਜਿਹੜਾ ਉਹਨੂੰ ਲੱਗੇ ਜੀ ਕਿ ਇਸ ਗੱਲ ਦਾ ਅਹਿਸਾਸ ਹੋਵੇ ਕਿ ਭਾਈ ਅਸੀਂ ਕਿਸੇ ਦੇ ਨਾਲ ਕੋਈ ਵੈਰ ਦਵੈਤ ਦੀ ਭਾਵਨਾ ਨਹੀਂ ਰੱਖਦੇ, ਤੀਜੇ ਪਾਸੇ ਜਿਹੜੀ ਖਬਰ ਆਈ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਗੱਲ ਕਹੀ ਜਾ ਰਹੀ ਹੈ ਕਿ ਭਾਈ ਅਕਾਲੀ ਦਲ ਅਸਤੀਫੇ ਮਨਜ਼ੂਰ ਕਰੇ ਛੇਤੀ। ਸੋ ਇਹ ਸਾਰੀਆਂ ਗੱਲਾਂ ਜਾਂਦੀਆਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੀ ਨੇ, ਪਰ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਕਿਵੇਂ ਸਰਵਾਈਵ ਕਰੂ, ਕਿਵੇਂ ਪੈਰਾਂ ਸਿਰ ਹੋਊ, ਹੋਊ ਕਿ ਨਹੀਂ ਹੋਊ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਪਰ ਜਿਹੜੀ ਗੱਲ ਕਰੀਏ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ, ਅੱਜ 42ਵਾਂ ਦਿਨ ਆ, 42 ਡੇਜ਼ ਹੋ ਗਏ ਆ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਭੁੱਖ ਹੜਤਾਲ ਦੇ ਉੱਤੇ ਮਰਨ ਵਰਤ ਤੇ ਬੈਠਿਆ। ਉਹਨਾਂ ਨੇ ਜ਼ਿੰਦਗੀ ਦੇ ਵਿੱਚ 6ਵੀਂ ਵਾਰ ਇਹ ਮਰਨ ਵਰਤ ਰੱਖਿਆ। ਹੁਣ ਉਹਨਾਂ ਨੂੰ 41 ਦਿਨ ਤੋਂ ਉੱਤੇ ਦਾ ਸਮਾਂ ਹੋ ਚੱਲਿਆ। ਲੰਘੇ ਕੱਲ ਵੀ ਤੇ ਅੱਜ ਵੀ ਡਾਕਟਰਾਂ ਦੀ ਟੀਮ ਆ ਜਿਹੜੀ ਡਾਕਟਰ ਅਵਤਾਰ ਸਿੰਘ ਦੀ ਟੀਮ, ਜਿਹੜੀ ਕਿ ਡਾਕਟਰ ਸਵੈਮਾਨ ਸਿੰਘ ਦੇ ਟੀਮ ਦਾ ਹਿੱਸਾ ਨੇ, ਉਹਨਾਂ ਨੇ ਗੱਲ ਕਹੀ ਹੈ ਕਿ ਜੇਕਰ ਅੱਜ ਡੱਲੇਵਾਲ ਹੋਰਾਂ ਦਾ ਇਲਾਜ ਸ਼ੁਰੂ ਵੀ ਕਰ ਦੇਗੇ ਤਾਂ ਵੀ ਉਹਨਾਂ ਨੂੰ ਤੰਦਰੁਸਤ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹਨਾਂ ਦੇ ਸਰੀਰ ਦੇ ਵਿੱਚ ਕੱਲੀਆਂ ਹੱਡੀਆਂ ਬਾਕੀ ਬਚ ਗਈਆਂ ਨੇ, ਉਹਨਾਂ ਦੇ ਸਰੀਰ ਦੇ ਵਿੱਚ ਚਰਬੀ, ਉਹਨਾਂ ਦੇ ਸਰੀਰ ਦੇ ਵਿੱਚ ਫੈਟ ਨਾਂ ਦੀ ਕੋਈ ਵੀ ਚੀਜ਼ ਨਹੀਂ ਰਹੀ। ਉਹਨਾਂ ਨੇ ਕਿਹਾ ਜੀ ਕਿ ਇਸ ਹਾਲਾਤ ਦੇ ਵਿੱਚ ਕਿਸੇ ਵੀ ਵੇਲੇ ਉਹਨਾਂ ਨੂੰ ਸਾਇਲੈਂਟ ਅਟੈਕ ਆ ਸਕਦਾ, ਉਹ ਕਿਸੇ ਵੀ ਵੇਲੇ ਜਹਾਨੋਂ ਜਾ ਸਕਦੇ ਆ, ਹਾਲਤ ਉਹਨਾਂ ਦੀ ਚਿੰਤਾਜਨਕ ਹੈ। ਪਰ ਦੁੱਖ ਦੀ ਗੱਲ ਇਹ ਆ ਕਿ ਹਾਲੇ ਤੱਕ Punjab ਦੀ ਸਰਕਾਰ ਦੇ ਵੱਲੋਂ ਬਿਆਨ ਦੇਣ ਤੋਂ ਬਿਨਾਂ ਕੁਝ ਨਹੀਂ ਕੀਤਾ ਗਿਆ। ਕੇਂਦਰ ਦੀ ਸਰਕਾਰ ਦੇ ਵੱਲੋਂ ਕਿਸਾਨੀ ਦੀ ਸਾਰ ਨਹੀਂ ਲਈ ਗਈ, ਵਿਰੋਧੀ ਪਾਰਟੀਆਂ ਦੇ ਵੱਲੋਂ ਹਾਲੇ ਤੱਕ ਉੱਥੇ ਜਾ ਕੇ ਕੁਝ ਨਹੀਂ ਕੀਤਾ ਗਿਆ। ਖਨੌਰੀ ਬਾਰਡਰ ਦੇ ਉੱਤੇ ਜਾਣ ਦੀ ਥਾਂ ਤੇ ਇੱਕੜ ਦੁੱਕੜ ਸਿਰਫ ਤੇ ਸਿਰਫ ਫਾਰਮੈਲਿਟੀ ਵਾਲੇ ਬਿਆਨ ਦੇ ਕੇ ਡੰਗ ਟਪਾਈ ਕਰਨ ਵਾਲੇ ਨੇਤਾ ਇਹ ਮਹਿਸੂਸ ਕਰਦੇ ਆ ਕਿ ਉਹਨਾਂ ਦੇ ਵੱਲੋਂ ਜਿੰਨੀ ਹੀ ਗੱਲ ਕਹਿ ਦਿੱਤੀ ਗਈ ਓਨੀ ਹੀ ਚਾਰੇ ਪਾਸੇ ਬਹੁਤ ਹੈ। ਉਸ ਤੋਂ ਅਗਲੀ ਗੱਲ ਜੇ ਕਰੀਏ ਕਿ Punjab ਦੇ ਵਿੱਚ ਨਾ ਵੀਡੀਓ ਬਹੁਤ ਵਾਇਰਲ ਹੁੰਦੀਆਂ, ਕਦੇ ਕੋਈ ਵੀਡੀਓ ਵਾਇਰਲ ਹੋਈ, ਕਦੇ ਕੋਈ ਵੀਡੀਓ ਵਾਇਰਲ ਹੋਈ। ਲੰਘੇ ਕੱਲ ਪਿੰਡ ਭਲਾਈਆਣੇ ਦੀ ਇੱਕ ਵੀਡੀਓ ਆਂਡਿਆਂ ਵਾਲੀ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਈ ਆ। ਆਂਡੇ ਚੋਰੀ ਵਾਲੀ ਵੀਡੀਓ ਇਉਂ ਵਾਇਰਲ ਹੋਈ ਜਿਵੇਂ ਕਿ Punjab ਦਾ ਇੱਕ ਬਹੁਤ ਵੱਡਾ ਤੇ ਭਖਦਾ ਮੁੱਦਾ ਆਂਡੇ ਚੋਰੀ ਕਰਨੇ ਰਹਿ ਗਿਆ, ਕਿਉਂਕਿ ਇਹਦੇ ਵਿੱਚ ਇੱਕ ਆਂਡੇ ਵੇਚਣ ਵਾਲੀ ਦੁਕਾਨ ਦੇ ਕੋਲੋਂ ਰੇਹੜੀ ਤੋਂ ਜਾਂ ਕਰੀਏ ਫੜੀ ਤੋਂ ਤੇ ਕੁਝ ਕੁ ਨੌਜਵਾਨ ਆਉਂਦੇ ਨੇ ਕਾਰ ਦੇ ਵਿੱਚ ਤੇ ਉਹ ਆਂਡਿਆਂ ਦੀਆਂ 6 ਟਰੇਆਂ ਲੈ ਕੇ ਕਹਿੰਦੇ ਭੱਜ ਜਾਂਦੇ ਨੇ। ਵੀਡੀਓ ਵਾਇਰਲ ਹੋ ਗਈ ਕਿਉਂਕਿ ਉੱਥੇ ਜਿਹੜੀ ਇਹ CCTV ਕੈਮਰੇ ਦੀ ਫੁਟੇਜ ਵਾਇਰਲ ਹੋਈ ਹੈ। ਉਸ ਤੋਂ ਬਾਅਦ ਵੀਡੀਓ ਵਾਇਰਲ ਹੋਣ ਤੋਂ ਮਗਰੋਂ ਮੁੰਡੇ ਆਏ, ਉਹਨਾਂ ਨੇ ਆ ਕੇ ਪਤਾ ਲੱਗਾ ਜੀ ਕਿ 2100 ਰੁਪਈਆ ਦਿੱਤਾ ਸੰਬੰਧਿਤ ਰੇਹੜੀ ਵਾਲਿਆਂ ਨੂੰ, ਸੰਬੰਧਿਤ ਆਂਡਿਆਂ ਦੀ ਦੁਕਾਨ ਦੇ ਮਾਲਕ ਨੂੰ, ਤੇ ਇਹ ਗੱਲ ਕਹੀ ਆ ਕਿ ਗੂਗਲ ਪੇ ਕਰਨੇ ਸੀ ਪੈਸੇ, ਪਰ ਉਹ ਪੈਸੇ ਸਾਨੂੰ ਪਤਾ ਨਹੀਂ ਲੱਗਾ ਵੀ ਭਾਈ ਚਲੇ ਗਏ ਕਿ ਨਹੀਂ। ਜਦੋਂ ਸਾਨੂੰ ਰਕਮ ਵਾਪਸ ਆ ਗਈ ਤੇ ਫਿਰ ਉਦੋਂ ਤੱਕ ਅਸੀਂ ਵਾਪਸ ਆ ਕੇ ਪੈਸੇ ਦੇਣੇ ਚਾਹੁੰਦੇ ਸੀ, ਉਦੋਂ ਤੱਕ ਵੀਡੀਓ ਵਾਇਰਲ ਹੋ ਗਈ ਤੇ ਹੁਣ ਉਹ 500 ਰੁਪਈਆ ਇਨਾਮ ਦੇ ਕੇ ਗਏ ਨੇ ਨਾਲ। ਹੁਣ ਲੋਕ ਬਹੁਤ ਸਾਰੀਆਂ ਟਿੱਪਣੀਆਂ ਕਰਦੇ ਨੇ ਕਿ ਭਾਈ ਨਾਲੇ ਬਦਨਾਮੀ ਕਰਵਾ ਲਈ, ਨਾਲੇ 100 ਗੰਢੇ ਖਾਧੇ ਤੇ ਨਾਲੇ 100 ਛਿੱਤਰ ਖਾਧੇ, ਲੋਕ ਇਹ ਗੱਲ ਕਹਿੰਦੇ ਆ। ਪਰ ਇਹਦੇ ਪਿੱਛੇ ਹੋ ਸਕਦਾ ਉਹਨਾਂ ਦੀ ਕੋਈ ਮਜਬੂਰੀ ਹੋਵੇ, ਹੋ ਸਕਦਾ ਸੱਚੀ ਮੁੱਚੀ ਉਹਨਾਂ ਨੇ ਚਲਾਕੀ ਕੀਤੀ ਹੋਵੇ, ਚੋਰੀ ਕੀਤੀ ਹੋਵੇ, ਹੋ ਸਕਦਾ ਭਾਈ ਉਹਨਾਂ ਨੇ ਸੱਚੀ ਮੁੱਚੀ ਗੂਗਲ ਪੇ ਦੇ ਪੈਸੇ ਮੁੜ ਕੇ ਆ ਗਏ ਹੋਣ, ਰੱਬ ਜਾਣਦਾ ਵਿਚਲੀ ਗੱਲ ਕੀ ਆ। ਪਰ Punjabi ਸੋਹਣੇ ਆਰ ਲੱਗੇ ਰਹੇ, ਪੰਜਾਬੀਆਂ ਨੂੰ ਇਸ ਗੱਲ ਨੇ ਇੱਕ ਸੋਹਣੀ ਸਮਾਂ ਦਿੱਤਾ ਵੀ ਭਾਈ ਖਿੱਚ ਕੇ ਰੱਖੋ ਕੰਮ ਜੀ। ਅਗਲੀ ਗੱਲ ਇਹ ਜੀ ਕਿ ਇਸ ਵੇਲੇ ਕਿਸਾਨ ਅੰਦੋਲਨ ਦੇ ਨਾਲ ਸੰਬੰਧਿਤ ਇਹੋ ਜਿਹੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਹੈ ਵੀ ਜਿਹਦੇ ਕਰਕੇ ਹਰ ਬੰਦੇ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਪੈਦਾ ਹੁੰਦੇ ਆ। ਸਾਡੇ ਪਰਿਵਾਰਕ ਮੈਂਬਰਾਂ ਨੂੰ ਸ਼ਾਇਦ ਇਸ ਗੱਲ ਦਾ ਇਲਮ ਹੋਵੇ ਕਿ ਪਿਛਲੇ ਦਿਨੀ ਦੋ ਇਕੱਠ ਕਿਸਾਨਾਂ ਦੇ ਵੱਖ-ਵੱਖ ਥਾਵਾਂ ਦੇ ਉੱਤੇ ਹੋਏ ਆ।
ਇੱਕ ਟੋਹਾਣਾ ਦੇ ਵਿੱਚ ਹੋਇਆ ਜਿਹੜਾ ਕਿ ਹਰਿਆਣਾ ਵਿੱਚ ਪੈਂਦਾ, ਇੱਕ ਖਨੌਰੀ ਬਾਰਡਰ ਦੇ ਉੱਤੇ ਹੋਇਆ। ਖਨੌਰੀ ਬਾਰਡਰ ਵਾਲਾ ਇਕੱਠ ਡੱਲੇਵਾਲ ਸਾਹਿਬ ਦੇ ਕਹਿਣੇ ਦੇ ਉੱਤੇ ਹੋਇਆ ਤੇ ਜਿਹੜਾ ਟੋਹਾਣਾ ਦੇ ਵਿੱਚ ਹੋਇਆ ਮਹਾਪੰਚਾਇਤ ਦੇ ਰੂਪ ਦੇ ਵਿੱਚ ਇਕੱਠ, ਇਹ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਦੇ ਸੱਦੇ ਦੇ ਉੱਤੇ ਹੋਇਆ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਜਿਹੜਾ ਇਕੱਠ ਹੋਇਆ ਇਹ ਚੋਖਾ ਸੀਗਾ। ਇਹਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਨੇ ਵੀ, ਰਕੇਸ਼ ਟਿਕੈਤ ਨੇ ਵੀ ਤੇ ਕਈ ਹੋਰ ਨੇਤਾਵਾਂ ਨੇ ਸੰਬੋਧਨ ਕੀਤਾ। ਇਹ ਉਹੀ ਦਿਨ ਸੀ ਜਦੋਂ ਟੋਹਾਣਾ ਦੇ ਵਿੱਚ ਇੱਕ ਪਾਸੇ ਇਕੱਠ ਚੱਲਦਾ ਰਿਹਾ ਸੀਗਾ ਤੇ ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਤੇ ਸਟ੍ਰੈਚਰ ਦੇ ਉੱਤੇ ਪਾ ਕੇ ਤੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਸਟੇਜ ਦੇ ਉੱਤੇ ਲਿਆ ਕੇ ਤੇ ਸੰਬੋਧਨ ਕਰਵਾਇਆ ਗਿਆ। ਬਹੁਤ ਹੌਲੀ ਆਵਾਜ਼ ਦੇ ਵਿੱਚ ਉਹਨਾਂ ਨੇ ਸੰਬੋਧਨ ਕੀਤਾ। ਪਰ ਟੋਹਾਣਾ ਵਾਲੇ ਇਕੱਠ ਦੇ ਵਿੱਚ ਰਕੇਸ਼ ਟਿਕੈਤ ਹੋਰਾਂ ਨੇ ਇੱਕ ਗੱਲ ਕਹਿ ਕੇ ਨਵਾਂ ਵਿਵਾਦ ਜਾਂ ਕਹਿ ਦਈਏ ਨਵਾਂ ਚਰਚਾ ਛੇੜ ਦਿੱਤਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਇਸ ਵੇਲੇ ਖਨੌਰੀ ਬਾਰਡਰ ਦੇ ਉੱਤੇ ਇਕੱਠ ਹੈ, ਇਹਦੇ ਕਰਕੇ Punjab ਦੀ ਸਰਕਾਰ ਦਾ ਨੁਕਸਾਨ ਹੋ ਰਿਹਾ ਤੇ ਕੇਂਦਰ ਦੀ ਸਰਕਾਰ ਦਾ ਫਾਇਦਾ ਹੋ ਰਿਹਾ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਕੇਂਦਰ ਦੀ ਸਰਕਾਰ ਖੁਦ ਹੀ ਨਹੀਂ ਚਾਹੁੰਦੀ ਜੀ ਕਿ ਇਹ ਅੰਦੋਲਨ ਖਤਮ ਹੋਵੇ, ਇਹ ਸੰਘਰਸ਼ ਖਤਮ ਹੋਵੇ, ਇਹ ਮੋਰਚਾ ਸਮਾਪਤ ਹੋਵੇ, ਕਿਉਂਕਿ ਇਸ ਸੰਘਰਸ਼ ਦੇ ਕਰਕੇ ਸਿਰਫ Punjab ਦੇ ਕਿਸਾਨ ਜਾਂ Punjab ਦੇ ਸਿੱਖ ਜਾਂ Punjab ਦੇ ਲੋਕ ਹੀ ਪਰੇਸ਼ਾਨ ਆ ਤੇ ਕੇਂਦਰ ਦੀ ਸਰਕਾਰ ਦੇ ਉੱਤੇ ਇਸ ਗੱਲ ਦਾ ਇੱਕ ਪੈਸੇ ਦਾ ਵੀ ਕੋਈ ਅਸਰ ਨਹੀਂ ਆ। ਉਹਨਾਂ ਨੇ ਕਿਹਾ ਕਿ ਕੇਂਦਰ ਦੀ ਸਰਕਾਰ ਚਾਹੁੰਦੀ ਜੀ ਕਿ ਇਹ ਸੰਘਰਸ਼ ਲੰਮਾ ਸਮਾਂ ਚੱਲੇ, ਇਹਦੇ ਨਾਲ Punjab ਦੀ ਸਰਕਾਰ ਦਾ ਨੁਕਸਾਨ ਹੋਵੇ। ਕੇਂਦਰ ਦੀ ਸਰਕਾਰ ਨੂੰ ਇਸ ਸੰਘਰਸ਼ ਤੋਂ ਇੱਕ ਪੈਸੇ ਦਾ ਵੀ ਨੁਕਸਾਨ ਹਾਲੇ ਤੱਕ ਪ੍ਰਤੀਤ ਨਹੀਂ ਹੋਇਆ, ਜਿਹਦੇ ਕਰਕੇ ਉਹਦੇ ਵੱਲੋਂ ਇਹਦੇ ਵੱਲ ਗੌਰ ਕੀਤੀ ਹੀ ਨਹੀਂ ਗਈ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਤਾਂ ਉਸ ਤੋਂ ਬਾਅਦ ਕਿਸਾਨ ਹੋਰ ਬੈਠ ਜਾਣਗੇ ਮਰਨ ਵਰਤ ਦੇ ਉੱਤੇ। ਤੇ ਇਹ ਗੱਲ ਸੱਚੀ ਹੈ ਕਿ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਇਹ ਰਿਪੋਰਟਾਂ ਸਾਹਮਣੇ ਆਈਆਂ ਵੀ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ, ਉਹਨਾਂ ਦੀ ਥਾਂ ਦੇ ਉੱਤੇ ਸੁਖਜੀਤ ਸਿੰਘ ਹਰਦੋ ਝੰਡੇ ਮਰਨ ਵਰਤ ਤੇ ਬਹਿਣਗੇ। ਜੇ ਉਹਨਾਂ ਨੂੰ ਵੀ ਕੁਝ ਹੋ ਜਾਂਦਾ ਫਿਰ ਹੋਰ ਕਿਸਾਨ ਬਹਿਣਗੇ, ਜੇ ਉਹਨਾਂ ਨੂੰ ਵੀ ਕੁਝ ਹੋ ਜਾਂਦਾ ਫਿਰ ਹੋਰ ਕਿਸਾਨ ਬਹਿਣਗੇ। ਕਹਿਣ ਦਾ ਭਾਵ ਇਹ ਆ ਵੀ ਕਿਸਾਨਾਂ ਦੇ ਵੱਲੋਂ ਇਸ ਵੇਲੇ ਪੂਰੀ ਸੂਚੀ ਬਣਾਈ ਹੋਈ ਹੈ ਕਿ ਜੇਕਰ ਡੱਲੇਵਾਲ ਸਾਹਿਬ ਦੀ ਸਿਹਤ ਖਰਾਬ ਹੋ ਕੇ ਉਹ ਮੌਤ ਦੇ ਬੁੱਕਲ ਦੇ ਚਲੇ ਜਾਂਦੇ ਨੇ ਤੇ ਫਿਰ ਅਗਲੀ ਵਾਰੀ ਦੇ ਵਿੱਚ ਕਿਹੜੇ-ਕਿਹੜੇ ਕਿਸਾਨ ਉਸ ਥਾਂ ਦੇ ਉੱਤੇ ਬਹਿਣਗੇ ਤਾਂ ਜੋ ਆਪਣੇ ਸੰਘਰਸ਼ ਨੂੰ ਜਿੱਤਣ। ਪਰ ਰਕੇਸ਼ ਟਿਕੈਤ ਹੋਰਾਂ ਨੇ ਇਹ ਗੱਲ ਕਹੀ ਹੈ ਵੀ ਇਹ ਸੰਘਰਸ਼ ਚੱਲਦਾ ਰਹਿਣਾ ਤੇ ਕੇਂਦਰ ਦੀ ਸਰਕਾਰ ਨੂੰ ਫਾਇਦਾ ਹੁੰਦਾ ਰਹਿਣਾ ਤੇ Punjab ਦੀ ਸਰਕਾਰ ਦਾ ਇਹਦੇ ਵਿੱਚ ਕੋਈ ਵੀ ਲਾਸ ਨਹੀਂ ਆ। ਸੋ ਦੇਖਦੇ ਭਾਈ ਇਸ ਮਸਲੇ ਦੇ ਉੱਤੇ ਆਉਂਦੇ ਸਮੇਂ ਦੇ ਵਿੱਚ ਕੀ ਨਵੇਂ ਵਿਚਾਰ ਆਉਂਦੇ ਆ। ਪਰ ਇੰਨੀ ਗੱਲ ਜ਼ਰੂਰ ਆ ਕਿ ਭਾਈ ਇੱਥੋਂ ਪਤਾ ਲੱਗਦਾ ਕਿ ਕਿਸਾਨਾਂ ਦੇ ਵਿੱਚ ਏਕਤਾ ਨਹੀਂ ਆ, ਕਿਸਾਨ ਜਥੇਬੰਦੀਆਂ ਵਿੱਚ ਏਕਤਾ ਨਹੀਂ ਆ। ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਉਹਨਾਂ ਵਿੱਚ ਜਿਹੜੀਆਂ ਵਿੱਥਾਂ ਪਈਆਂ ਉਹ ਹਾਲ ਦੀ ਘੜੀ ਖਤਮ ਹੋਣ ਦਾ ਨਾਂ ਨਹੀਂ ਲੈਂਦੀਆਂ ਤੇ ਸ਼ਾਇਦ ਇਹਦੇ ਬਾਬਤ ਛੇਤੀ ਕਿਤੇ ਕੋਈ ਇਕੱਠੇ ਹੋਣ ਦੀ ਖਬਰ ਨਾ ਆਵੇ, ਕਿਉਂਕਿ ਜੋ ਇਸ ਵੇਲੇ ਰੂਪਰੇਖਾ ਸਾਹਮਣੇ ਆ ਰਹੀ ਆ। ਉਸ ਤੋਂ ਅਗਲੀ ਗੱਲ ਇਹ ਆ ਕਿ Punjab ਦੇ ਵਿੱਚ ਕਾਂਗਰਸ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਡਾਕਟਰ ਮਨਮੋਹਨ ਸਿੰਘ ਨੂੰ ਜਲਦ ਤੋਂ ਜਲਦ Bharat ਰਤਨ ਪੁਰਸਕਾਰ ਦੇਣ ਦਾ ਐਲਾਨ ਕੀਤਾ ਜਾਵੇ। ਪਰ ਲੰਘੇ ਕੱਲ ਇੱਕ ਹੋਰ ਰਿਪੋਰਟ ਬੜੀ ਹੈਰਾਨੀਜਨਕ ਸਾਹਮਣੇ ਆਈ ਹੈ ਕਿ ਇੱਕ BJP ਦੇ ਘੱਟ ਗਿਣਤੀਆਂ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ India ਗੇਟ ਦਾ ਨਾਂ Bharat ਮਾਤਾ ਦੇ ਨਾਂ ਦੇ ਉੱਤੇ ਰੱਖਿਆ ਜਾਵੇ। ਉਹਨਾਂ ਨੇ ਕਿਹਾ ਜੀ ਕਿ ਇਸ ਵੇਲੇ ਜਦੋਂ ਔਰੰਗਜ਼ੇਬ ਰੋਡ ਦਾ ਨਾਂ ਬਦਲ ਕੇ ਪ੍ਰਧਾਨ ਮੰਤਰੀ ਸਾਹਿਬ ਨੇ ਹੋਰ ਨਾਂ ਰੱਖ ਦਿੱਤਾ, ਫਲਾਣੀ ਥਾਂ ਦਾ ਨਾਂ ਬਦਲ ਕੇ ਫਲਾਣੀ ਥਾਂ ਰੱਖ ਦਿੱਤਾ, India ਗੇਟ ਦਾ ਨਾਂ ਬਦਲ ਕੇ Bharat ਮਾਤਾ ਗੇਟ ਰੱਖਣਾ ਚਾਹੀਦਾ, ਕਿਉਂਕਿ ਇਹਦੇ ਵਿੱਚੋਂ ਮੁਗਲਾਂ ਦੀ ਬੂ ਆਉਂਦੀ ਹੈ, ਇਹਦੇ ਵਿੱਚੋਂ ਗੋਰਿਆਂ ਦੀ ਬੂ ਆਉਂਦੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇਕਰ ਬੀਤੇ ਦੇ ਵਿੱਚ ਕਾਫੀ ਨਾਂ ਬਦਲੇ ਜਾ ਸਕਦੇ ਆ ਤਾਂ ਇਹ ਨਾਂ ਵੀ ਬਦਲ ਦੇਣਾ ਚਾਹੀਦਾ। ਸੋ ਹੈਰਾਨੀ ਹੁੰਦੀ ਹੈ ਇਸ ਗੱਲ ਦੇ ਉੱਤੇ, ਹੋ ਸਕਦਾ ਇਹ ਕੁਝ ਹੋ ਵੀ ਜਾਵੇ, ਇਹ ਕੇਂਦਰ ਦੀ ਸਰਕਾਰ ਦੇ ਲਈ ਕੋਈ ਔਖੇ ਕੰਮ ਨਹੀਂ ਆ। ਪਰ ਜਿੰਨੀ ਸ਼ਿੱਦਤ ਦੇ ਨਾਲ ਅਸੀਂ ਇਹ ਗੱਲ ਕਹਿੰਦੇ ਆ ਕਿ ਭਾਈ ਇਹਦਾ ਨਾਂ ਬਦਲ ਕੇ ਆਹ ਰੱਖ ਦਿੱਤਾ ਜਾਵੇ, ਓਨੇ ਚਿਰ ਦੇ ਵਿੱਚ ਓਨੀ ਸ਼ਿੱਦਤ ਦੇ ਨਾਲ ਨਵੇਂ ਕੀਰਤੀਮਾਨ ਸਥਾਪਿਤ ਕਰਨੇ ਚਾਹੀਦੇ ਆ ਕੰਮ ਦੇ ਵਿੱਚ, ਤਰੱਕੀ ਦੇ ਵਿੱਚ। ਇੱਕ ਪਾਸੇ ਰੂਸ ਵਰਗਾ ਦੇਸ਼ ਇਸ ਵੇਲੇ ਕੈਂਸਰ ਦੀ ਵੈਕਸੀਨ ਲੱਭ ਕੇ ਬਹਿ ਗਿਆ, ਕੈਂਸਰ ਦਾ ਟੀਕਾ ਉਹਨਾਂ ਨੇ ਇਜਾਦ ਕਰ ਲਿਆ ਤੇ Bharat ਦੇ ਵਿੱਚ ਉਹਦੇ ਮੁਕਾਬਲੇ ਦੇ ਵਿੱਚ ਮੂਰਤੀਆਂ ਬਣਦੀਆਂ। ਉਹ ਕੈਂਸਰ ਖਤਮ ਕਰ ਰਹੇ ਆ, ਆਪਾਂ ਨਵੇਂ ਧਰਮ ਖੜੇ ਕਰ ਰਹੇ ਆ। ਉਹ ਬਿਮਾਰੀਆਂ ਦੇ ਉੱਤੇ ਕਾਬੂ ਪਾ ਰਹੇ ਆ, ਆਪਾਂ ਨਵੀਆਂ ਨਵੀਆਂ ਮੂਰਤੀਆਂ ਬਣਾ ਰਹੇ ਆ। ਇਹ ਸਾਡੇ ਦੇਸ਼ ਦੇ ਵਿੱਚ ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਦੇ ਕੰਮ ਦਾ ਤੇ ਸੋਚ ਦਾ ਪੱਧਰ ਹੈ ਜਿਹੜਾ ਕਿ ਸਾਡੇ ਸਭ ਦੇ ਸਾਹਮਣੇ ਆਉਂਦਾ। ਸੋ ਵੇਖਦੇ ਭਾਈ ਨਾਵਾਂ ਨੂੰ ਤਬਦੀਲ ਕਰਨ ਵਾਲੀ ਇਸ ਰਾਜਨੀਤੀ ਦੇ ਵਿੱਚ ਇਹਦੇ ਵਿੱਚ ਕਿਹੜੀ ਨਵੀਂ ਗੱਲ ਜੁੜਦੀ ਆ। ਪਰ ਇਹ ਗੱਲ ਕਹਿ ਕੇ ਜਮਾਲ ਹੋਰਾਂ ਨੇ ਇੱਕ ਬਹੁਤ ਵੱਡੀ ਚਰਚਾ ਛੇੜ ਦਿੱਤੀ ਹੈ ਕਿ Bharat ਦੇ ਨੇਤਾ ਹੁਣ ਨਾਂ ਬਦਲੋ ਥਾਂ ਬਦਲੋ, ਨਾਂ ਬਦਲੋ ਥਾਂ ਬਦਲੋ, ਸਿਰਫ ਇਸ ਗੱਲ ਦੇ ਉੱਤੇ ਆਪਣਾ ਧਿਆਨ ਕੇਂਦਰਿਤ ਕਰੀ ਰੱਖਦੇ ਆ। ਬਾਕੀ ਕਾਂਗਰਸ ਆ ਜਿਹੜੀ ਉਹ Punjab ਦੇ ਵਿੱਚ ਇਸ ਵੇਲੇ ਸਰਗਰਮੀ ਫੜ ਚੁੱਕੀ ਹੈ ਤੇ ਫੜ ਰਹੀ ਹੈ। ਕਾਂਗਰਸ ਨੂੰ ਇਸ ਗੱਲ ਦੀ ਆਸ ਹੈ ਵੀ ਜੇਕਰ ਅੱਜ ਹੀ ਵਿਧਾਨ ਸਭਾ ਦੀਆਂ ਚੋਣਾਂ ਹੋ ਜਾਣ ਤਾਂ ਸਾਡਾ ਪਲੜਾ ਭਾਰੀ ਰਹਿਣਾ। ਸੋ ਚੋਣਾਂ ਦੇ ਇਸ ਦੌਰ ਦੇ ਵਿੱਚ ਕਿਹੜੀ ਪਾਰਟੀ ਭਵਿੱਖ ਦੇ ਵਿੱਚ ਕਿਹੋ ਜਿਹੀ ਬਾਜੀ ਮਾਰਦੀ ਵਕਤ ਦੱਸੂਗਾ, ਪਰ ਇੰਨੀ ਗੱਲ ਜ਼ਰੂਰ ਹੈ ਵੀ ਕਾਂਗਰਸ ਇਸ ਵੇਲੇ ਆਸਵੰਦ ਵੀ ਜੇਕਰ ਭਵਿੱਖ ਦੇ ਵਿੱਚ ਚੋਣਾਂ ਹੋਣ ਦੀ ਥਾਂ ਦੇ ਉੱਤੇ ਅੱਜ ਹੀ ਚੋਣਾਂ ਹੋ ਜਾਣ ਤਾਂ ਸਾਨੂੰ ਇਹਦਾ ਲਾਭ ਮਿਲ ਸਕਦਾ। Punjab ਦੇ ਵਿੱਚ ਇਸ ਵੇਲੇ ਧੁੰਦ ਦਾ ਕਹਿਰ ਜ਼ੋਰਾਂ ਦੇ ਉੱਤੇ ਆ। Punjab ਦੇ ਵਿੱਚ ਇਸ ਵੇਲੇ ਸੜਕ ਹਾਦਸੇ ਲਗਾਤਾਰ ਵਾਪਰ ਰਹੇ ਆ। Punjab ਦੇ ਵਿੱਚ ਇਸ ਵੇਲੇ ਮੀਂਹ ਪੈਣ ਦੀ ਪੂਰੀ ਪੂਰੀ ਸੰਭਾਵਨਾ ਆਉਂਦੇ 48 ਘੰਟਿਆਂ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਇਹ ਭਵਿੱਖਬਾਣੀ ਕੀਤੀ ਗਈ ਆ। ਸੋ Punjab ਦੇ ਵਿੱਚ ਜੋ ਠੁਰ ਠੁਰ ਕਰਦੀ ਠੰਡ ਆ, ਉਹਨੇ ਕੱਕਰ ਪਾਇਆ, ਉਹਨੇ ਪਾਲਾ ਪੂਰਾ ਛੇੜਿਆ ਹੋਇਆ। ਸੋ ਦੇਖਦੇ ਭਾਈ ਇਸ ਕੱਕਰ ਤੋਂ, ਇਸ ਠੰਡ ਤੋਂ ਕਦੋਂ ਨਿਜਾਤ ਮਿਲਦੀ। ਪਰ Punjab ਦੇ ਵਿੱਚ ਹੁਣ ਸੂਰਜ ਦੀ ਟਿੱਕੀ ਕਦੇ ਕਦੇ ਦਰਸ਼ਨ ਦਿੰਦੀ ਹੈ। ਤੇ ਜੇ Punjabi ਫਿਲਮਾਂ ਤੇ ਗੀਤਾਂ ਦੀ ਗੱਲ ਕਰੀਏ, ਸਾਰੀਆਂ Punjabi ਫਿਲਮਾਂ ਤੇ ਸਾਰੇ Punjabi ਗੀਤਾਂ ਦੇ ਚੱਕੇ ਜਾਮ ਹੋਏ ਪਏ ਆ। ਮਈ ਮਹੀਨੇ ਦੇ ਵਿੱਚ ਫਿਲਮ ਆਉਣੀ ਹੈ ਗਿੱਪੀ ਗਰੇਵਾਲ ਦੀ ਅਕਾਲ। ਉਸ ਫਿਲਮ ਦਾ ਟੀਜ਼ਰ ਇਸ ਵੇਲੇ ਰਿਲੀਜ਼ ਹੋਇਆ। ਇਹ ਟੀਜ਼ਰ ਤਾਂ ਪ੍ਰਭਾਵਸ਼ਾਲੀ ਹੈ, ਫਿਲਮ ਕਿੰਨੀ ਕੁ ਪ੍ਰਭਾਵਸ਼ਾਲੀ ਸਾਬਤ ਹੋਊਗੀ ਇਹ ਵਕਤ ਨੇ ਬਿਆਨ ਕਰਨਾ। ਗਿੱਪੀ ਗਰੇਵਾਲ ਦੀ ਇਸ ਤੋਂ ਪਿਛਲੀ ਫਿਲਮ ਅਰਦਾਸ ਸਰਬੱਤ ਦੇ ਭਲੇ ਦੀ, ਇਹਨੇ ਚੰਗਾ ਕਾਰੋਬਾਰ ਕੀਤਾ, ਇਹਨੇ ਲੋਕਾਂ ਦੇ ਵਿੱਚ ਚੰਗਾ ਨਾਂ ਤੇ ਥਾਂ ਬਣਾਇਆ, ਕਮਾਈ ਪੱਖੋਂ ਵੀ ਫਿਲਮ ਬਹੁਤ ਵਧੀਆ ਰਹੀ ਹੈ। ਸੋ ਦੇਖਦੇ ਭਾਈ ਨਵੀਆਂ ਫਿਲਮਾਂ ਕਿਹੜੇ ਪ੍ਰਸੰਗ ਦੇ ਵਿੱਚ ਆਉਂਦੀਆਂ। ਇੱਕ ਫਿਲਮ ਸਰਤਾਜ ਦੀ ਵੀ ਆਉਣੀ ਆ ਹੁਸ਼ਿਆਰ ਸਿੰਘ, ਉਹਦਾ ਦੇਖ ਕੇ ਮੁਹਾਂਦਰਾ ਲੱਗਦਾ ਤਾਂ ਇਹ ਆ ਕਿ ਸ਼ਾਇਦ ਕਲੀ ਜੋਟਾ ਦੇ ਨੇੜੇ ਤੇੜੇ ਨਾ ਪਹੁੰਚੇ, ਕਿਉਂਕਿ ਉਹਦੇ ਵਿੱਚ ਨੀਰੂ ਬਾਜਵਾ ਵੀ ਨਹੀਂ ਆ। ਸੋ ਦੇਖਦੇ ਭਾਈ ਉਹ ਕਿੰਨਾ ਕਾਮਯਾਬ ਹੁੰਦਾ, ਦਲਜੀਤ ਆਪਣੀਆਂ ਅਗਲੀਆਂ ਫਿਲਮਾਂ ਕਰਕੇ ਕਿੰਨਾ ਕਾਮਯਾਬ ਹੁੰਦਾ, ਅਮਰਿੰਦਰ ਗਿੱਲ ਦੀਆਂ ਕਿਹੜੀਆਂ-ਕਿਹੜੀਆਂ ਫਿਲਮਾਂ ਆਉਂਦੀਆਂ, ਗਿੱਪੀ ਗਰੇਵਾਲ ਜਿਹੜੇ Punjabi ਫਿਲਮਾਂ ਦੀ ਅਦਾਕਾਰੀ ਦੇ ਵਿੱਚ ਕਿਹੜੇ ਪਾਸੇ ਨੂੰ ਮੋੜ ਕੱਟਦਾ, ਇਹਦੇ ਵੱਲ ਸਾਰੇ ਹੀ ਸਿਨੇਮਾ ਪ੍ਰੇਮੀਆਂ ਦਾ ਧਿਆਨ ਪਹਿਲਾਂ ਵਾਂਗੂ ਟਿਕਿਆ ਰਹਿਣਾ। ਸੋ ਹੁਣ ਦਿਓ ਆਗਿਆ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।